ਜਦੋਂ ਮੁੰਡੇ ਕੋਲੇ ਕਹਿੰਦੇ ਨੇ ਬਣਾ ਲੈ ਐਡਿਟ ਵਾਲਾ ਬਈ ਪੀਪੀ ਨਹੀਂ ਹੈਗਾ ਮਦਰਜਾ ਲੈ ਵੀਰੇ ਇੱਥੇ ਬਣਾ ਲੈ ਤੂੰ ਚੱਲ ਬਾਹਰ ਬਣਾਉਂ ਆਇਆ ਸੀ ਉਹ ਨਹੀਂ ਉਹਨੇ ਮੰਗੀ ਆ ਪੱਤਰਕਾਰਾਂ ਨੇ ਉੱਥੇ ਉਹ ਹਰ ਜਹਾਂ

ਇਹਦੇ ਕੋਲੇ ਕਿਚਣਾ ਉੱਪਰ ਚੜ੍ਹੋ ਉੱਪਰ ਹੋ ਜਾਓ ਬਾਈ ਕਿਚਣਾ ਉੱਪਰ ਚੜ੍ਹੋ ਨਾ ਨੀ ਹੋਈ ਜੀ ਬਣਾਓ ਮੈਂ ਅਸੀਂ ਕਰਾਚੋ ਪਿੰਡ ਖੜਿਆ ਸੁਨਾਮ ਰੋਡ ਦੇ ਉੱਪਰ ਇੱਕ ਨੌਜਵਾਨ ਸਾਡੇ ਪਿੰਡ ਕਰਾਚੋ ਦਾ ਚੰਨੀ ਸਿੰਘ ਪੁੱਤਰ ਸਰਜੀਤ ਸਿੰਘ ਦਾ ਉਹਦਾ ਐਕਸੀਡੈਂਟ ਹੋ ਗਿਆ ਤੇ ਕੋਈ ਗੱਡੀ ਤੀਜੀ ਉਹਨੂੰ ਫੇਟ ਮਾਰ ਗਈ 1.5 2 ਘੰਟੇ ਜੈਡ ਬਾਡੀ ਉਹਦੀ ਜਿਹੜੀ ਕਤਾਨਾ ਚ ਪਈ ਰਹੀ ਆ ਇੱਥੇ ਐਡਾ ਵੱਡਾ ਇਕੱਠ ਕਰਕੇ ਅਸੀਂ ਰੋਡ ਜਾਮ ਕੀਤਾਗਾ ਇਥੋਂ ਦੀ ਸਰਕਾਰ ਇਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਇਥੇ ਕੋਲੇ ਖੜਾ ਸੀਗਾ ਪੁਲਿਸ ਪ੍ਰਸ਼ਾਸਨ ਕਹਿੰਦੇ ਜੈਡ ਬਾਡੀ ਨੂੰ ਚੱਕਣ ਐਂਬੂਲੈਂਸ ਨਹੀਂ ਆਉਂਦੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆਏ ਕਹਿੰਦਾ ਸੀਗਾ ਵੀ ਜੇ ਕੋਈ ਐਕਸੀਡੈਂਟ ਹੋਏ ਹੋਏ ਬੰਦੇ ਨੂੰ ਹਸਪਤਾਲ ਚ ਬਚਾਊਗਾ ਅਸੀਂ ਜੀ ਉਹਨੂੰ ਸਨਮਾਨ ਕਰਿਆ ਕਰਾਂਗੇ ਅਸੀਂ ਨਿਯਾਮ ਦਿਆ ਕਰਾਂਗੇ ਬਾਈ 2 ਘੰਟੇ ਇੱਥੇ ਵਿਰਾਂਤ ਐਨੇ ਨੌਜਵਾਨ ਨੇ ਸਾਡੇ ਪਿੰਡ ਦੇ ਛੋਟੇ ਮਜ਼ਦੂਰ ਪਰਿਵਾਰ ਚੋਂ ਬਹੁਤ ਜ਼ਿਆਦੇ ਗਰੀਬ ਘਰ ਚੋਂ ਦਾ ਮੁੰਡਾ ਜਿਹਦੀ ਮੌਤ ਹੋਈ ਹੈਗੀ ਐਕਸੀਡੈਂਟ ਹੋਇਆਗਾ ਭਾਈ ਆ ਇੰਨੇ ਨੌਜਵਾਨ ਨੇ ਰੋਡ ਜਾਮ ਕਰਿਆਗਾ ਫੇਰ ਐਂਬੂਲੈਂਸ ਆਈਆ ਫੇਰ ਵੀ ਐਂਬੂਲੈਂਸ ਵਾਲੇ ਕਿੰਤੂ ਪ੍ਰੰਤੂ ਕਰਦੇ ਸੀਏ ਭਾਈ ਇਹ ਇਸ ਕਰਕੇ ਇੱਥੇ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਕਹਿੰਦੇ ਜੀ ਪਿੰਡੋਂ ਗੱਡੀ ਮਂਗਾਓ ਪੁਲਿਸ ਬਰਸਾਸ ਨਾਲ ਕਹਿੰਦੇ ਇਸ ਕਰਕੇ ਭਾਈ ਅਸੀਂ ਰੋਡ ਜਾਮ ਕਰਕੇ ਮੈਂ ਪਾਰਟੀ ਕਿਸਾਨ ਜਣਿਆਂ ਨੇ ਇਕੱਠਾ ਗੁਰਾਹਾਂ ਬਲਾਕ ਪਾ ਨਿਗੜਦਾ ਆ ਗੂਆ ਪਰਜੇਂਦਰ ਸਿੰਘ ਕਰਾਚੋ ਅਸੀਂ ਨਾਰੇਬਾਜੀ ਕਰੀ ਆ ਫੇਰ ਪੁਲਿਸ ਬਰਸਾਦਨ ਦੇ ਥੋੜੇ ਜੇ ਕੰਨ ਖੁੱਲੇ ਨੇ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਜੇ ਐ ਇਤਨਾ ਟਾ ਪਿੰਡ ਕੋਲੇ ਦੀ ਅਸੀਂ ਆ ਕੇ ਆ ਆ ਦਾ ਮੌਕਾ ਸਾਹਮ ਲਿਆ ਜਿਹੜਾ ਉਹਦੀ ਡੈੱਡ ਬੋਡੀ ਧਰਨਾ ਦੇ ਕੇ ਚੁਕਾਤੀ ਜੇ ਬਾਈ ਕਿਤੇ ਰਾਤ ਚ ਐਕਸੀਡੈਂਟ ਹੋ ਜਾਂਦਾ ਪਿੱਛੇ ਉਹਦੀ ਡੈੱਡ ਬੋਡੀ ਨੂੰ ਕੁੱਤੇ ਖਾਂਦੇ ਬਈ ਰਾਤ ਨੂੰ ਇਸ ਕਰਕੇ ਇਹ ਹਾਲਤ ਨਾ ਹੋਵੇ ਧੰਨਵਾਦ